ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕੋਲੋਂ ਹਰ ਵੇਲੇ ਸਭ ਦੀ ਚੜ੍ਹਦੀ ਕਲਾ ਦੀ ਸੁੱਖ ਮੰਗੀਂਦੀ ਹੈ। ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਸੋ ਅੱਜ ਮੈਂ ਜਿਹੜੀ ਤੁਹਾਨੂੰ ਬਾਤ ਸੁਣਾਉਣੀ ਆ, ਇਹਦੇ ਵਿੱਚ ਦੱਸਿਆ ਵੀ ਦੁਆ ਦਾ ਵੱਧ ਅਸਰ ਹੁੰਦਾ ਜਾਂ ਬਦ ਦੁਆ ਦਾ ਵੱਧ ਅਸਰ ਹੁੰਦਾ। ਸੋ ਮੈਨੂੰ ਆਸ ਹੈ ਤੁਹਾਨੂੰ ਬਾਤ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਬਾਤ ਦਾ। ਇੱਕ ਭਾਈ ਸੇਠ ਤੇ ਸੇਠਾਣੀ ਰਹਿੰਦੇ ਸੀ। ਉਹਨਾਂ ਦੇ ਪੈਸੇ ਦੀ ਤਾਂ ਕੋਈ, ਜਿਵੇਂ ਕਹਿੰਦੇ ਹੁੰਦੇ ਨੇ, ਲਾਈ ਨਹੀਂ ਲੱਗਦੀ, ਤੇ ਔਲਾਦ ਉਹਨਾਂ ਦੇ ਹੈ ਨਹੀਂ ਸੀ। ਪਰ ਉਹ ਜਿੰਨਾ ਉਹਨਾਂ ਕੋਲੇ ਪੈਸਾ ਸੀ, ਉਨਾ ਹੀ ਉਹ ਸੂਮ ਸੀਗਾ। ਕੰਜੂਸ ਬੰਦਾ, ਹੇਠਾਂ ਕਦੇ ਭੋਰਾ ਚੀਜ਼ ਨਾ ਡਿੱਗਣ ਦਿੰਦਾ, ਤੇ ਨਾ ਕਦੇ ਕੋਈ ਪਾਠ ਪੂਜਾ ਭਜਨ ਕਰਦੇ, ਨਾ ਕਿਸੇ ਨੂੰ ਦਾਨ ਪੁੰਨ ਕਰਦਾ, ਨਾ ਜਾਂ ਕਦੇ ਕੋਈ ਦਰ 'ਤੇ ਆਏ ਨੂੰ ਭਿੱਖਿਆ ਪਾਉਂਦਾ, ਕਿਸੇ ਭੁੱਖੇ ਨੂੰ ਭੋਜਨ ਨਾ ਦੇਣਾ, ਕੁਛ ਨਹੀਂ ਸੀ ਕਰਦਾ। ਜਾਣੀ ਕਿ ਚੰਗੇ ਕੰਮਾਂ ਦੀ ਤਾਂ ਉਹਦੀ ਜ਼ਿੰਦਗੀ 'ਚ ਕੋਈ ਚੀਜ਼ ਹੀ ਨਹੀਂ ਲੱਗਦੇ ਸੀ ਉਹਨੂੰ ਵੀ ਇਹ ਵੀ ਕੋਈ ਕੰਮ ਨੇ ਵੀ ਇਹ ਕਰਨੇ ਹੀ ਨਹੀਂ ਚਾਹੀਦੇ ਕਹਿੰਦਾ। ਬਸ ਧਨ ਜੋੜਨ 'ਤੇ ਲੱਗਿਆ ਹੋਇਆ ਸੀ, ਪਰ ਔਲਾਦ ਹੈ ਨਹੀਂ ਸੀ। ਤਾਂ ਉਹਨਾਂ ਦੇ ਸਾਹਮਣੇ ਇੱਕ ਪਿੱਪਲ ਸੀ, ਉਹਦੇ 'ਤੇ ਇੱਕ ਚਿੜੀ ਤੇ ਚਿੜਾ ਰਹਿੰਦੇ ਸੀ ਦੋ। ਉਹਦੇ ਛੋਟੇ ਛੋਟੇ ਉਹਨੇ ਬੱਚੇ ਦਿੱਤੇ ਚਿੜੀ ਨੇ। ਤਾਂ ਹੁਣ ਉਹ ਉਹਨਾਂ ਨੂੰ ਚੋਗਾ ਦੇਣਾ ਹੁੰਦਾ ਉਹਨੂੰ। ਪਹਿਲਾਂ ਉਹ ਉਹਨਾਂ ਦੇ ਘਰੇ ਜਾਂਦੀ ਸੇਠ ਦੇ ਵੀ ਚੱਲ ਇੱਥੋਂ ਕੁਛ ਮੈਨੂੰ ਨੇੜਿਓਂ ਮਿਲ ਜੇ। ਪਰ ਉਹ ਐਡੇ ਕੰਜੂਸ ਤੇ ਕੋਈ ਚੀਜ਼ ਹੀ ਨਹੀਂ ਹੁੰਦੀ, ਨਿਆਣਿਆਂ ਬਿਨਾਂ ਹੇਠਾਂ ਚੀਜ਼ ਡਿੱਗਦੀ ਵੀ ਨਹੀਂ ਕੋਈ, ਖਾਣ ਪੀਣ ਵਾਲੀ ਬੱਚੇ ਹੀ ਖੰਡਿਆਉਂਦੇ ਨੇ ਵੱਧ। ਤਾਂ ਉਹ ਪਿੰਡ 'ਚ ਜਾਂਦੀ, ਉੱਥੋਂ ਚੁਗ ਕੇ ਲਿਆਉਂਦੀ ਚੋਗਾ, ਲਿਆ ਕੇ ਚੋਗਾ ਬੱਚਿਆਂ ਨੂੰ ਖਵਾਉਂਦੀ। ਉਹ ਸੋਚਦੀ ਵੀ ਮੈਂ ਐਡੀ ਦੂਰ ਜਾਂਦੀ ਹਾਂ, ਜੇ ਇਹੀ ਮਾੜਾ ਮੋਟਾ ਮੈਨੂੰ ਪਾ ਦਿਆ ਕਰਨ, ਇੰਨੀ ਦੂਰ ਕਾਹਨੂੰ ਜਾਵਾਂ ਬੱਚੇ ਛੱਡ ਕੇ ਛੋਟੇ ਛੋਟੇ। ਅਤੇ ਫਿਰ ਉਹ ਸੋਚਦੀ ਵੀ ਜੇ ਇਹਨਾਂ ਦੇ ਕੋਈ ਬੱਚਾ ਹੋਵੇ, ਉਹ ਚੀਜ਼ ਖੰਡਿਆਵੇ ਵੀ ਮੈਨੂੰ ਮਿਲ ਜਿਆ ਕਰੇ। ਤਾਂ ਉਹ ਕਹਿੰਦੀ ਮੈਂ ਇਹਨਾਂ ਦੇ ਜਾ ਕੇ ਤਾਂ ਦੇਖਾਂ। ਚਿੜੀ ਨੇ ਸੋਚਿਆ ਭਾਈ ਉਹ ਜਾ ਕੇ ਬੈਠ ਜਿਆ ਕਰੇ ਉਹਨਾਂ ਦੇ। ਜਾਂਦੀ ਰਹੀ, ਤਾਂ ਇੱਕ ਦਿਨ ਉਹ ਜਾ ਕੇ ਬੈਠ ਗਈ। ਤਾਂ ਉਹ ਸੇਠ ਤੇ ਸੇਠਾਣੀ ਗੱਲਾਂ ਕਰ ਰਹੇ ਨੇ। ਉਹ ਸੇਠ ਸੇਠ ਦੇ ਘਰ ਵਾਲੀ ਉਹਨੂੰ ਕਹਿੰਦੀ ਹੈ ਵੀ ਇੰਨੀ ਜਾਇਦਾਦ ਤਾਂ ਆਪਣੇ, ਇੰਨਾ ਮਾਇਆ ਲਾਈ ਨਹੀਂ ਲੱਗਦੀ, ਇੰਨਾ ਪੈਸਾ, ਸੋਨਾ ਚਾਂਦੀ, ਵੀ ਆਪਣੇ ਕੋਈ ਸਾਂਭਣ ਵਾਲਾ ਤਾਂ ਇਹਨੂੰ ਹੈ ਨਹੀਂ, ਵੀ ਪਤਾ ਨਹੀਂ ਇਹਨੂੰ ਕੌਣ ਸਾਂਭੂਗਾ।
ਸੇਠ ਕਹਿੰਦਾ ਆਪਣੇ ਕਿਹੜਾ ਕੋਈ ਵੱਸ ਦੀ ਗੱਲ ਹੈ, ਕਹਿੰਦਾ ਮੇਰੇ ਤਾਂ ਜਿਹੜੀ ਮਿਹਨਤ ਹੈ ਮੈਂ ਤਾਂ ਕਮਾਈ ਕਰੀ ਜਾਂਦਾ। ਅਤੇ ਕਹਿੰਦਾ ਤੂੰ ਬਸ ਖਾਈ ਚੱਲ, ਬਾਹਲਾ ਫਿਕਰ ਕਿਉਂ ਕਰਦੀ ਐ? ਜਦੋਂ ਕਹਿੰਦਾ ਬੁਢਾਪਾ ਆਊਗਾ, ਜਿਹਨੇ ਕਿਸੇ ਨੇ ਸਾਂਭਣੀ ਹੋਊ ਦੇਖੀ ਜਾਊ, ਜਿਹਦੀ ਰਲੀ ਹੋਈ ਸਾਂਭ ਲੂਗਾ। ਉਹ ਚਿੜੀ ਉਹਨਾਂ ਦੀਆਂ ਗੱਲਾਂ ਸੁਣਦੀ ਹੈ, ਉਹ ਫਿਰ ਰੋਜ਼ ਹੀ ਵਗ ਜਾਂਦੀ ਹੈ। ਉਹ ਜਾਂਦੀ ਹੋਈ ਚਿੜੀ ਜਦੋਂ ਰੋਜ਼, ਤਾਂ ਉਹਨੂੰ ਉਹ ਪਤਾ ਲੱਗਣ ਲੱਗ ਗਿਆ ਵੀ ਇਹ ਸੇਠ ਹੀ ਕੰਜੂਸ ਹੈ, ਸਠਾਣੀ ਦੇ ਤਾਂ ਵੀ ਇਹ ਤਾਂ ਵਧੀਆ ਔਰਤ ਹੈ। ਤਾਂ ਉਹ ਜਦੋਂ ਜਾਂਦੀ ਹੈ ਰੋਜ਼ ਭਾਈ, ਉਹ ਸਠਾਣੀ ਦਾ ਵੀ ਲਗਾਓ ਜਿਹਾ ਹੋ ਜਾਂਦਾ ਚਿੜੀ ਨਾਲ, ਚਿੜੀ ਦਾ ਵੀ ਹੋ ਜਾਂਦਾ ਉਹਦੇ ਨਾਲ ਸਠਾਣੀ ਨਾਲ ਲਗਾਓ। ਤਾਂ ਉਹ ਇੱਕ ਦਿਨ ਸੋਚਦੀ ਹੈ ਚਿੜੀ ਬੈਠੀ, ਕਹਿੰਦੀ ਵੀ ਇਹ ਕੋਈ ਦਾਨ ਪੁੰਨ ਨਹੀਂ ਕਰਦੇ ਵੀ ਤਾਂ ਨਹੀਂ ਇਹਨਾਂ ਦੇ ਕੋਈ ਰੱਬ ਕੁਛ ਦਿੰਦਾ। ਕਹਿੰਦੀ ਜੇ ਮੈਂ ਜਾਵਾਂ ਪਤਾ ਕਰਾਂ, ਖਬਰ ਹੈ ਕਹਿੰਦੀ ਕੋਈ ਮੇਰੀ ਲੱਗ ਜੇ ਕਹਿੰਦੀ ਇਹਨਾਂ ਨੂੰ, ਵੀ ਜੇ ਮੈਂ ਕੋਈ ਬੇਨਤੀ ਕਰਾਂ ਭਗਵਾਨ ਮੂਹਰੇ। ਤਾਂ ਇੱਕ ਦਿਨ ਉਹ ਕਹਿਣ ਲੱਗੀ ਚਿੜੇ ਨੂੰ, ਕਹਿੰਦੀ ਮੈਂ ਦੋ ਤਿੰਨ ਦਿਨਾਂ ਲਈ ਜਾਣਾ ਹੈ, ਵੀ ਤੂੰ ਬੱਚਿਆਂ ਨੂੰ ਚੋਗਾ ਖਵਾਈ ਜਾਈਂ, ਮੈਂ ਚੱਲੀ ਹਾਂ। ਕਹਿੰਦੀ ਭਾਈ ਮਾਰ ਗਈ ਉਡਾਰੀ। ਗਈ ਹੋਈ ਤਾਂ ਬੜੀ ਦੂਰ ਕੈਲਾਸ਼ ਪਰਬਤ 'ਤੇ ਸ਼ਿਵ ਜੀ ਭੋਲੇ ਰਹਿੰਦੇ ਸੀ, ਮਾਤਾ ਪਾਰਵਤੀ, ਉੱਥੇ ਜਾ ਵੱਜੀ। ਕਿਉਂ ਇੰਨੀ ਦੂਰ ਜਾਣ ਕਰਕੇ ਥੱਕੀ ਹਾਰੀ ਭੁੱਖੀ ਤਿਹਾਈ ਉੱਡਦੀ ਰਹੀ, ਜਾ ਕੇ ਬੇਹੋਸ਼ ਹੋ ਗਈ, ਮਾਤਾ ਦੇ ਚਰਨਾਂ ਦੇ ਵਿੱਚ ਡਿੱਗ ਪਈ ਜਾ ਕੇ। ਤਾਂ ਜਦੋਂ ਉਹ ਡਿੱਗੀ ਤਾਂ ਮਾਤਾ ਨੇ, ਮਾਤਾ ਪਾਰਵਤੀ ਨੇ ਚੱਕ ਲਈ, ਚੱਕ ਕੇ ਪਾਣੀ ਪੂਣੀ ਉਹਦੇ ਪਾਇਆ ਉੱਤੇ, ਛਿੱਟੇ ਮਾਰੇ, ਫਿਰ ਉਹਨੂੰ ਹੋਸ਼ ਆਈ ਤਾਂ ਉਹਨੂੰ ਪਾਣੀ ਪੂਣੀ ਪਿਆਇਆ, ਖਵਾਇਆ। ਤਾਂ ਉਹਨੂੰ ਕਹਿੰਦੇ ਵੀ ਕੀ ਤੈਨੂੰ ਭੀੜ ਪੈ ਗਈ, ਤੂੰ ਮਾਤ ਲੋਕ ਚੋਂ ਇੱਥੇ ਥਾਈਂ ਆਈ ਐਂ, ਇੰਨੀ ਦੂਰ ਉੱਡ ਕੇ, ਵੀ ਤੂੰ ਸਾਹੋ ਸਾਹ ਹੋਈ ਪਈ ਐਂ। ਉਹ ਕਹਿਣ ਲੱਗੀ ਵੀ ਜਿੱਥੇ ਮੈਂ ਰਹਿੰਦੀ ਹਾਂ ਨਾ, ਮੇਰੇ ਸਾਹਮਣੇ ਜਿਹੜਾ ਸੇਠ ਅਤੇ ਸਠਾਣੀ ਰਹਿੰਦੇ ਨੇ, ਵੀ ਉਹ ਬਹੁਤ ਦੁਖੀ ਨੇ, ਵੀ ਉਹਨਾਂ ਕੋਲੇ ਹੈ ਬਹੁਤ ਕੁਛ, ਹੈਗੇ ਵੀ ਸੂਮ ਪੂਰੇ ਨੇ, ਵੀ ਪਰ ਉਹਨਾਂ ਦੇ ਕੋਈ ਬੱਚਾ ਨਹੀਂ ਹੈਗਾ, ਵੀ ਮੈਂ ਤਾਂ ਐਂ ਆਈ ਹਾਂ ਵੀ ਉਹਨਾਂ ਨੂੰ ਇੱਕ ਪੁੱਤ ਤਾਂ ਜ਼ਰੂਰ ਦਿਓ, ਵੀ ਉਹਨਾਂ ਦਾ ਇੰਨਾ ਮਗਰੋਂ ਉਹਨਾਂ ਤੋਂ ਸਾਂਭਣ ਵਾਲਾ ਕੋਈ ਨਹੀਂ। ਤਾਂ ਮਾਤਾ ਕਹਿਣ ਲੱਗੀ ਵੀ ਸ਼ਿਵ ਜੀ ਭਗਤ ਭੋਲੇ ਬੈਠੇ ਨੇ ਸਮਾਧੀ 'ਤੇ, ਵੀ ਜਦੋਂ ਉੱਠਣਗੇ ਸਮਾਧੀ 'ਚੋਂ ਵੀ ਆਪਾਂ ਫੇਰ ਗੱਲ ਕਰਦੇ ਹਾਂ। ਤਾਂ ਭਾਈ ਜਦੋਂ ਸ਼ਿਵ ਜੀ ਭਗਵਾਨ ਉੱਠੇ ਜਾਗੇ ਸਮਾਧੀ 'ਚੋਂ ਤਾਂ ਮਾਤਾ ਨੇ ਗੱਲ ਕਰੀ, ਕਹਿੰਦੀ ਵੀ ਇਹ ਮਾਤ ਲੋਕ 'ਚੋਂ ਆਈ ਹੈ ਚਿੜੀ, ਵੀ ਇਹ ਆਹ ਗੱਲ ਲੈ ਕੇ ਆਈ ਹੈ, ਵੀ ਤੁਸੀਂ ਦੇਖੋ ਦੱਸੋ ਵੀ ਉਹਨਾਂ ਦੇ ਔਲਾਦ ਹੈ ਕੋਈ ਕਰਮਾਂ 'ਚ।
ਤਾਂ ਜਦੋਂ ਸ਼ਿਵ ਜੀ ਮਹਾਰਾਜ ਨੇ ਦੇਖਿਆ, ਉਹ ਕਹਿੰਦੇ ਵੀ ਨਾ, ਉਹਨਾਂ ਦੇ ਤਾਂ ਕੋਈ ਸੁੱਖ ਹੈ ਹੀ ਨਹੀਂ ਔਲਾਦ ਦਾ, ਕਿਸਮਤ 'ਚ ਹੀ ਨਹੀਂ, ਵੀ ਉਹ ਤਾਂ ਬੰਦੇ ਹੀ ਬਹੁਤ ਚੀਪੜ ਨੇ, ਦਾਨ ਨਹੀਂ ਕਰਦੇ, ਪੁੰਨ ਨਹੀਂ ਕਰਦੇ, ਪਾਠ ਪੂਜਾ ਨਹੀਂ ਕਰਦੇ, ਰੱਬ ਦਾ ਨਾਂ ਨਹੀਂ ਲੈਂਦੇ, ਕੋਈ ਭੁੱਖੇ ਨੂੰ ਨਹੀਂ ਰਜਾਉਂਦੇ, ਵੀ ਉਹ ਤਾਂ ਕੁਛ ਵੀ ਨਹੀਂ ਕਰਦੇ ਬੰਦੇ, ਵੀ ਉਹਨਾਂ ਦੇ ਤਾਂ ਹੈ ਹੀ ਨਹੀਂ ਕਰਮਾਂ 'ਚ ਕੁਛ। ਤਾਂ ਮਾਤਾ ਪਾਰਵਤੀ ਕਹਿਣ ਲੱਗੀ, ਫੇਰ ਕੀ ਹੋ ਗਿਆ ਜੇ ਨਹੀਂ ਹੈਗਾ, ਚੱਲ ਇੱਕ ਪੁੱਤ ਤੁਸੀਂ ਲਿਖ ਦਿਓ। ਭਾਈ ਜਦੋਂ ਉਹਨੇ ਜਿੱਦ ਕਰੀ ਮਾਤਾ ਨੇ, ਤਾਂ ਭਗਵਾਨ ਜੀਆਂ ਨੇ ਇੱਕ ਪੁੱਤ ਲਿਖਤਾ। ਕਹਿੰਦੇ ਜਾ, ਚਿੜੀ ਨੂੰ ਕਹਿਣ ਲੱਗੇ ਵੀ ਚੱਲ ਇੱਕ ਪੁੱਤ ਹੋ ਜੂ ਉਹਨਾਂ ਦੇ, ਵੀ ਪਰ ਤੂੰ ਕਹੀਂ ਉਹਨਾਂ ਨੂੰ ਵੀ ਦਾਨ ਪੁੰਨ ਜ਼ਰੂਰ ਕਰਿਆ ਕਰਨ, ਪਾਠ ਪੂਜਾ ਜ਼ਰੂਰ ਕਰਿਆ ਕਰਨ, ਵੀ ਨਹੀਂ ਪੁੱਤ ਦੀ ਉਮਰ ਬਾਹਲੀ ਲੰਬੀ ਨਹੀਂ ਹੋਣੀ। ਚਲੋ ਜੀ, ਬਾਗੀ ਚਿੜੀ। ਚਿੜੀ ਵੀ ਬੜੀ ਖੁਸ਼, ਚਿੜੀ ਨੂੰ ਜ਼ਿਆਦਾ ਖੁਸ਼ੀ ਉਹਨਾਂ ਨਾਲੋਂ ਵੀ। ਕਿਉਂ? ਉਹਨੂੰ ਐਂ ਤੀ ਵੀ ਜੇ ਇਹਨਾਂ ਦੇ ਜਵਾਕ ਹੋਣਗੇ, ਖਾਇਆ ਪੀਆ ਕਰਨਗੇ, ਕੁਛ ਹੇਠਾਂ ਡਿੱਗਿਆ ਕਰੂ, ਮੈਂ ਚੁਗਿਆ ਕਰੂੰ, ਲਵਿਓ ਮੇਰੇ ਬੱਚੇ ਚੁੱਕਿਆ ਕਰਨਗੇ, ਖਾਇਆ ਕਰਨਗੇ, ਵੀ ਸਾਨੂੰ ਦੂਰ ਨਾ ਜਾਣਾ ਪਵੇ। ਚਲੋ ਭਾਈ, ਸਾਲੋਂ ਅੰਦਰ ਉਹਨਾਂ ਦੇ ਮੁੰਡਾ ਹੋ ਗਿਆ ਸੇਠ ਦੇ। ਮੁੰਡਾ ਹੋਇਆ ਤਾਂ ਬੜੀ ਖੁਸ਼ ਚਿੜੀ ਵੀ, ਸਭ ਨੂੰ ਹੋਣੀ ਹੀ ਤੀ ਖੁਸ਼ੀ। ਤਾਂ ਉਹ ਪਲਦਾ ਗਿਆ, ਪਰ ਉਹ ਦਾਨ ਪੁੰਨ ਤੇ ਪਾਠ ਪੂਜਾ ਤੇ ਨਾ ਆਏ। ਉਹ ਮੁੰਡਾ ਅੰਤ ਨੂੰ ਜਦੋਂ ਛੇ ਸਾਲ ਦਾ ਹੋ ਗਿਆ ਤਾਂ ਚਿੜੀ ਫੇਰ ਉੱਥੇ ਗਈ। ਕਿਉਂ? ਉਹਨੂੰ ਫਿਕਰ ਲੱਗਿਆ ਹੋਇਆ ਵੀ ਮੁੰਡੇ ਦੀ ਉਮਰ ਘਟਦੀ ਹੈ, ਜੇ ਇਹ ਨਾ ਕੁਛ ਕਰਨਗੇ ਤਾਂ ਮੁੰਡੇ ਦੀ ਉਮਰ ਨਹੀਂ ਹੈ ਵੱਡੀ। ਤਾਂ ਉਹ ਫੇਰ ਗਈ ਭਗਵਾਨ ਜੀ ਕੋਲੇ, ਕਹਿੰਦੀ ਵੀ ਮੇਰੀ ਤਾਂ ਉਹ ਨਾ ਗੱਲ ਸਮਝਦੇ ਨੇ, ਨਾ ਮੈਂ ਉਹਨਾਂ ਨੂੰ ਸਮਝਾ ਸਕਦੀ ਹਾਂ, ਵੀ ਤੁਸੀਂ ਕਰੋ ਯਤਨ, ਵੀ ਤੁਸੀਂ ਉਹਨਾਂ ਨੂੰ ਕਹੋ ਵੀ ਉਹ ਪਾਠ ਪੂਜਾ ਕਰਿਆ ਕਰਨ, ਦਾਨ ਪੁੰਨ ਕਰਿਆ ਕਰਨ। ਤਾਂ ਭਾਈ ਇੱਕ ਦਿਨ ਸਾਧੂ ਦਾ ਭੇਸ ਧਾਰ ਕੇ ਪਾਰਵਤੀ ਮਾਤਾ ਪਾਰਵਤੀ ਤੇ ਸ਼ਿਵ ਜੀ ਭੋਲੇ ਆ ਗਏ। ਆ ਕੇ ਆ ਖੜਕਾਈ ਹਵੇਲੀ ਦਾ ਕੁੰਡਾ। ਜਦੋਂ ਸਠਾਣੀ ਨੇ ਖੋਲ੍ਹਿਆ, ਉਹਨਾਂ ਨੇ ਬੜੇ ਪਿਆਰ ਨਾਲ ਉਹਨਾਂ ਨੂੰ ਅੰਦਰ ਬਿਠਾਇਆ ਵੀ ਸਾਧੂ ਨੇ। ਉਹ ਕਹਿਣ ਲੱਗੇ ਵੀ ਭਾਈ ਅਸੀਂ ਤਾਂ ਪ੍ਰਸ਼ਾਦਾ ਛਕਣਾ ਹੈ। ਤਾਂ ਉਹਨਾਂ ਨੇ ਬੜੇ ਪਿਆਰ ਨਾਲ ਪ੍ਰਸ਼ਾਦਾ ਛਕਾਇਆ। ਤਾਂ ਉਹ ਛੇ ਸਾਲ ਦਾ ਹੋਇਆ ਫਿਰਦਾ ਬੱਚਾ, ਉਹ ਵੀ ਕਦੇ ਮਠਿਆਈ ਚੱਕ ਕੇ ਲਿਆਉਂਦਾ, ਕਦੇ ਰੋਟੀ ਚੱਕ ਕੇ ਲਿਆਉਂਦਾ, ਕਦੇ ਸਬਜ਼ੀ ਲਿਆ ਕੇ ਦਿੰਦਾ, ਬੜਾ ਚੁਸਤ। ਤਾਂ ਮਾਤਾ ਜੀ ਅਤੇ ਭਗਵਾਨ ਜੀ ਖੁਸ਼ ਹੁੰਦੇ ਨੇ ਉਹਨੂੰ ਦੇਖ ਕੇ ਵੀ ਕਿੰਨਾ ਚੰਚਲ ਬੱਚਾ ਹੈ। ਤਾਂ ਜਦੋਂ ਪ੍ਰਸ਼ਾਦਾ ਛਕ ਲਿਆ ਤਾਂ ਉਹ ਦੋਨੇ ਹੱਥ ਬੰਨ੍ਹ ਕੇ ਖੜ੍ਹ ਗਏ। ਸਠਾਣੀ ਅਤੇ ਸੇਠ ਕਹਿਣ ਲੱਗੇ ਵੀ ਹੇ ਮਹਾਰਾਜ, ਵੀ ਸਾਨੂੰ ਜੇ ਕੋਈ ਖਾਣਾ ਖਵਾਉਂਦਿਆਂ ਤੋਂ, ਭੋਜਨ ਕਰਾਉਂਦਿਆਂ ਤੋਂ ਸਾਥੋਂ ਕੋਈ ਗਲਤੀ ਭੁੱਲ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਤਾਂ ਮਾਤਾ ਪਾਰਵਤੀ ਕਹਿਣ ਲੱਗੇ ਵੀ ਭੁੱਲਾਂ ਤਾਂ ਤੁਸੀਂ ਬਹੁਤ ਕੀਤੀਆਂ ਨੇ, ਤੁਸੀਂ ਹੁਣ ਵੀ ਕਰ ਰਹੇ ਹੋ।
ਵੀ ਇਹ ਤੁਹਾਡੇ ਬੱਚੇ 'ਤੇ ਪੈਣਗੀਆਂ ਸਾਰੀਆਂ ਚੀਜ਼ਾਂ। ਜਦੋਂ ਬੱਚੇ ਦਾ ਨਾਂ ਆਇਆ ਭਾਈ, ਉਹ ਤਾਂ ਫੇਰ ਪੈਰੀਂ ਡਿੱਗ ਪਏ। ਕਹਿੰਦੇ ਵੀ ਨਾ, ਸਾਨੂੰ ਜੋ ਮਰਜ਼ੀ ਹੋ ਜਾਏ, ਅਸੀਂ ਤਾਂ ਮਸਾਂ ਪਿਛਲੀ ਉਮਰ 'ਚ ਆ ਕੇ ਬੱਚਾ ਦੇਖਿਆ, ਵੀ ਪਤਾ ਨਹੀਂ ਸਾਨੂੰ ਤਾਂ ਪਰਮਾਤਮਾ ਨੇ ਕਿਵੇਂ ਇੱਕ ਜਵਾਕ ਦੇ ਤਾ, ਵੀ ਅਸੀਂ ਤਾਂ ਮੂੰਹ ਤਰਸਦੇ ਤੇ ਦੇਖਣ ਨੂੰ ਬੱਚੇ ਦਾ, ਵੀ ਸਾਡੀ ਤਾਂ ਇਹੀ ਜਿੰਦ ਜਾਨ ਹੈ, ਇਹੀ ਸਾਡਾ ਜਿਉਣ ਦਾ ਸਹਾਰਾ ਹੈ। ਤਾਂ ਮਾਤਾ ਨੇ ਕਹਿ ਤਾ ਵੀ ਇਹ ਵੀ ਤੁਹਾਡੇ ਕਰਮਾਂ 'ਚ ਤਾਂ ਹੈ ਨਹੀਂ ਸੀ ਭਾਈ, ਇਹ ਤਾਂ ਚਿੜੀ ਨੇ ਮੰਗਿਆ ਸੀ ਸਾਥੋਂ, ਚਿੜੀ ਨੇ ਮੰਗ ਕੇ ਲਿਆ ਇਹ। ਉਹ ਕਹਿੰਦੇ ਚਿੜੀ ਨੇ? ਤਾਂ ਭਾਈ ਮਾਤਾ ਨੇ ਚਿੜੀ ਨੂੰ ਪੁਕਾਰ ਕਰੀ ਤਾਂ ਆ ਗਈ ਚਿੜੀ। ਆਈ ਚਿੜੀ ਤਾਂ ਭੱਜ ਕੇ ਉਹਨਾਂ ਦੇ ਪੈਰੀਂ ਡਿੱਗੀ ਭਗਵਾਨ ਜੀਆਂ ਦੇ। ਤਾਂ ਉਹ ਸਠਾਣੀ ਤੇ ਸੇਠ ਵੀ ਸਮਝ ਗਏ ਵੀ ਇਹ ਸਾਧੂ ਦੇ ਭੇਸ 'ਚ ਭਗਵਾਨ ਨੇ। ਚਲੋ ਉਹ ਕਹਿਣ ਲੱਗੇ ਵੀ ਤੁਸੀਂ ਦਾਨ ਪੁੰਨ ਕਰਿਆ ਕਰੋ, ਪਾਠ ਪੂਜਾ ਕਰਿਆ ਕਰੋ, ਦਰ 'ਤੇ ਆਏ ਨੂੰ ਖਾਲੀ ਨਾ ਕਿਸੇ ਨੂੰ ਮੋੜਿਓ, ਵੀ ਜਾਨਵਰਾਂ ਨੂੰ, ਬੇਜ਼ਬਾਨਾਂ ਨੂੰ, ਕੁੱਤੇ ਹੋ ਗਏ, ਗਊ ਮਾਤਾ ਹੋ ਗਈ, ਵੀ ਤੁਸੀਂ ਇਹਨਾਂ ਨੂੰ ਭੋਜਨ ਖਵਾਇਆ ਕਰੋ, ਵੀ ਇਹਨਾਂ ਦਾ ਬਹੁਤ ਪੁੰਨ ਹੁੰਦਾ, ਵੀ ਉਹੀ ਸਮਾਂ ਤੁਹਾਨੂੰ ਲੱਗੂ ਸਾਰਿਆਂ ਨੂੰ। ਤਾਂ ਉਹ ਕਹਿਣ ਲੱਗੇ ਵੀ ਊਂ ਤਾਂ ਇਹ ਸਮਝਦੇ ਨਹੀਂ। ਉਹਨਾਂ ਨੇ ਸੋਚਿਆ, ਮਾਤਾ ਕਹਿੰਦੀ ਵੀ ਇੱਕ ਝੀਲ ਦੇ ਕਿਨਾਰੇ ਕਹਿੰਦੀ ਇੱਕ ਕਬੂਤਰ ਤੇ ਕਬੂਤਰੀ ਰਹਿੰਦੇ ਸੀ। ਕਹਿੰਦੀ ਉੱਥੇ ਇੱਕ ਇਨਸਾਨ ਵੀ ਇਹੋ ਜਿਹਾ ਰਹਿੰਦਾ ਸੀ ਜਿਹੜਾ ਸਾਰਾ ਦਿਨ ਦਾਨ ਪੁੰਨੀ ਕਰਦਾ ਸੀ, ਵੀ ਜਦੋਂ ਉਹ ਸਵੇਰੇ ਉੱਠਦਾ ਤਾਂ ਉਹਦੀ ਸ਼ੁਰੂਆਤ ਹੀ ਦਾਨ ਪੁੰਨ ਤੋਂ ਹੁੰਦੀ। ਉਹ ਪਾਣੀ ਵੀ ਉਦੋਂ ਮੂੰਹ ਨੂੰ ਲਾਉਂਦਾ ਜਿੰਨਾ ਚਿਰ ਪਹਿਲਾਂ ਹੋਰ ਕਿਸੇ ਨੂੰ ਨਾ ਪਿਆਉਂਦਾ, ਭੋਜਨ ਫੇਰ ਖਾਂਦਾ, ਪਹਿਲਾਂ ਕਿਸੇ ਹੋਰ ਨੂੰ ਛਕਾਉਂਦਾ। ਤਾਂ ਕਹਿੰਦੇ ਵੀ ਉੱਥੇ ਉਹਨਾਂ ਦੇ ਵੀ ਲਾਈਨਾਂ ਹੀ ਲੱਗੀਆਂ ਰਹਿੰਦੀਆਂ ਸੀ ਭੁੱਖੇ ਗਰੀਬਾਂ ਦੀਆਂ, ਵੀ ਉਹ ਇੰਨਾ ਦਾਨ ਪੁੰਨ ਕਰਦਾ ਸੀ, ਉਹ ਕਿਸੇ ਨੂੰ ਨਹੀਂ ਸੀ ਮੋੜਦਾ। ਅਤੇ ਪਾਟੇ ਕੱਪੜੇ ਹੁੰਦੇ ਤਾਂ ਉਹਨਾਂ ਨੂੰ ਕੱਪੜੇ ਵੀ ਦਿੰਦਾ, ਦਵਾਈਆਂ ਲੈ ਕੇ ਦਿੰਦਾ ਗਰੀਬਾਂ ਨੂੰ, ਬਿਮਾਰਾਂ ਨੂੰ। ਕਹਿੰਦੇ ਵੀ ਇੰਨੀ ਉਹ ਭਜਨ ਬੰਦਗੀ ਕਰਦਾ। ਅਤੇ ਕਹਿੰਦੇ ਵੀ ਫਿਰ ਉਹ ਜਿਹੜਾ ਕਬੂਤਰ ਕਬੂਤਰੀ ਸੀ ਉਹ ਦੇਖੀ ਜਾਂਦੇ ਸੀ ਬੈਠੇ ਸਾਰਾ ਕੁਛ। ਕਹਿੰਦੇ ਇੱਕ ਦਿਨ ਉਹ ਚਲਿਆ ਗਿਆ, ਝੀਲ 'ਤੇ ਪਾਣੀ ਪੀਣ ਗਿਆ, ਤੁਰਿਆ ਜਾਂਦਾ ਸੀ, ਉਹਨੂੰ ਪਿਆਸ ਲੱਗੀ, ਝੀਲ 'ਤੇ ਪਾਣੀ ਪੀਣ ਲੱਗ ਗਿਆ। ਤਾਂ ਕਹਿੰਦੇ ਜਦੋਂ ਉਹ ਪਾਣੀ ਪੀਣ ਲੱਗਿਆ ਤਾਂ ਉਹਨੂੰ ਆਵਾਜ਼ ਸੁਣੀ ਪਾਣੀ ਦੀ, ਖੜਖੜ ਜੇ ਦੀ। ਕਹਿੰਦਾ ਉਹ ਆਲੇ ਦੁਆਲੇ ਦੇਖਣ ਲੱਗ ਗਿਆ, ਉਹਨੂੰ ਕੁਛ ਨਾ ਦਿਸਿਆ। ਉਹ ਗਾਹਾਂ ਨੂੰ ਹੋਇਆ ਤਾਂ ਉਹਨੂੰ ਲੱਗਿਆ ਵੀ ਉੱਥੇ ਨਹਾਉਂਦੀ ਸੀ ਇੱਕ ਕੰਨਿਆ ਕੁੜੀ ਕੋਈ ਝੀਲ ਦੇ ਵਿੱਚ, ਪਰ ਉਹਨੂੰ ਨਾ ਬੰਦੇ ਨੂੰ ਦਿਸੀ ਉਹ ਵੀ ਇਹ ਬੰਦਾ ਹੈ ਜਾਂ ਕੋਈ ਕੁੱਤਾ ਬਿੱਲਾ ਤਾਂ ਨਹੀਂ ਪਾਣੀ 'ਚ ਡਿੱਗ ਪਿਆ। ਉਹ ਗਾਹਾਂ ਨੇੜੇ ਹੋ ਕੇ ਵਗ ਗਿਆ ਵੀ ਦੇਖਾਂ ਨੇੜੇ ਹੋ ਕੇ, ਕਿਉਂਕਿ ਉਹਨੂੰ ਦੂਰੋਂ ਦਿਸਿਆ ਨਾ।
ਤਾਂ ਭਾਈ ਉਸ ਕੁੜੀ ਨੇ ਦੇਖਿਆ ਜਦੋਂ, ਉਹ ਕਹਿੰਦੀ ਵੀ ਤੈਨੂੰ ਦਿਸਦਾ ਨਹੀਂ ਵੀ ਤੂੰ, ਮੈਂ ਨਹਾ ਰਹੀ ਹਾਂ ਇੱਥੇ, ਵੀ ਤੂੰ ਆ ਗਿਆ। ਭਾਈ ਉਹ ਜਦੋਂ ਪਿੱਛੇ ਮੁੜਨ ਲੱਗਿਆ ਤਾਂ ਕੁੜੀ ਕਹਿੰਦੀ ਠਹਿਰ ਜਾ, ਕਹਿੰਦੀ ਤੂੰ ਐਸੇ ਟਾਈਮ ਕਹਿੰਦੀ ਕੁੱਤਾ ਬਣ ਜਾ, ਕੁੱਤਾ ਬਣੇਗਾ ਕਹਿੰਦੀ ਹੁਣ ਤੂੰ। ਭਾਈ ਉਹ ਕਬੂਤਰ ਕਬੂਤਰ ਵੀ ਦੇਖੀ ਜਾਂਦੇ ਨੇ, ਉਹ ਤਾਂ ਕੁੱਤਾ ਬਣ ਗਿਆ। ਕੁੱਤਾ ਬਣ ਗਿਆ ਤਾਂ ਭੌਂਕਦਾ ਭੌਂਕਦਾ ਜੰਗਲ 'ਚ ਜਾ ਵੜਿਆ। ਉਹ ਕੁੜੀ ਵੀ ਕੱਪੜੇ ਪਾਏ, ਉਹ ਵੀ ਉੱਥੋਂ ਚਲੀ ਗਈ। ਤਾਂ ਕਬੂਤਰ ਤੇ ਕਬੂਤਰੀ ਨੇ ਜਦੋਂ ਦੇਖਿਆ, ਉਹ ਕਹਿਣ ਲੱਗੀ ਕਬੂਤਰ ਨੂੰ, ਕਬੂਤਰੀ ਕਹਿੰਦੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਵੀ ਦੁਆ 'ਚ ਵੱਡਾ ਵੱਡੀ ਤਾਕਤ ਹੁੰਦੀ ਹੈ ਜ਼ਿਆਦਾ ਕਿ ਬਦ ਦੁਆ 'ਚ ਹੁੰਦੀ ਹੈ? ਉਹ ਕਹਿੰਦਾ ਕਿਉਂ? ਕਹਿੰਦੀ ਹੁਣ ਇਹ ਜਿਹੜਾ ਇਨਸਾਨ ਹੈ, ਕਹਿੰਦੀ ਇਹ ਤਾਂ ਕਿੰਨਾ ਦਾਨ ਪੁੰਨ ਕਰਦਾ ਸੀ, ਕਿੰਨ ਹਰ ਰੋਜ਼ ਹੀ ਦਾਨ ਪੁੰਨ ਤੋਂ ਤਾਂ ਇਹਦੀ ਸਵੇਰ ਹੀ ਕਹਿੰਦੀ ਸ਼ੁਰੂਆਤ ਹੀ ਦਾਨ ਪੁੰਨ ਤੋਂ ਹੁੰਦੀ ਸੀ, ਵੀ ਇਹ ਉਹਨੇ ਇੱਕ ਵਾਰੀ ਇਹਨੂੰ ਕਹਿ ਤਾ ਵੀ ਤੂੰ ਕੁੱਤਾ ਬਣ ਜਾ, ਇਹ ਨਾਲ ਦੀ ਨਾਲ ਕੁੱਤਾ ਬਣ ਕੇ ਪਾਰ ਗਿਆ। ਵੀ ਮੈਨੂੰ ਤਾਂ ਸਮਝ ਨਹੀਂ ਆਈ ਇਸ ਗੱਲ ਦੀ। ਤਾਂ ਕਬੂਤਰ ਉਹਨੂੰ ਕਹਿਣ ਲੱਗਿਆ ਵੀ ਹੁਣ ਤੈਨੂੰ ਕਿਵੇਂ ਸਮਝਾਵਾਂ, ਤੈਨੂੰ ਐਂ ਨਹੀਂ ਤੈਨੂੰ ਸਮਝ ਆਉਂਦੀ, ਲੈ ਤੂੰ ਸੁਣ ਮੈਂ ਤੈਨੂੰ ਦੱਸਦਾ। ਉਹ ਕਹਿਣ ਲੱਗਿਆ ਵੀ ਇੱਕ ਅਮੀਰ ਬੰਦਾ ਸੀ, ਸੇਠ ਪੂਰਾ ਧਨੀ, ਵੀ ਉਸ ਧਨੀ ਬੰਦੇ ਦੇ ਇੱਕ ਭਿਖਾਰੀ ਆਉਂਦੇ ਹੁੰਦਾ ਕੋਈ ਲੈਣ ਮੰਗਣ ਮੰਗਤਾ, ਵੀ ਉਹਨੇ ਉਹਨੂੰ ਕਦੇ ਵੀ ਦਾਨ ਪੁੰਨ ਨਹੀਂ ਸੀ, ਕੋਈ ਮੁੱਠੀ ਆਟੇ ਦੀ ਨਹੀਂ ਸੀ ਪਾਈ, ਕੋਈ ਕਦੇ ਰੋਟੀ ਦਾ ਫੁਲ ਫੁਲਕਾ ਫਲਕਾ ਕੁਛ ਨਹੀਂ ਸੀ ਦਿੱਤਾ। ਵੀ ਸਮਾਂ ਉਹਨੂੰ ਘੂਰਦਾ ਉਹ ਵੀ ਤੈਨੂੰ ਰੱਬ ਨੇ ਹੱਥ ਪੈਰ ਦਿੱਤੇ ਨੇ, ਤੂੰ ਕਮਾ ਕੇ ਖਾ ਲੈ, ਤੂੰ ਰੋਜ਼ ਮੰਗਦਾ ਹੈ। ਕਹਿੰਦਾ ਜਦੋਂ ਉਹ ਆ ਕੇ ਬਸ ਕਹਿੰਦਾ ਉਹ ਕਹਿ ਦਿਆ ਕਰੇ ਵੀ ਤੇਰਾ ਰੱਬ ਰਾਖਾ, ਰੱਬ ਭਲਾ ਕਰੂਗਾ ਤੇਰਾ। ਚਲੋ ਜੀ ਉਹ ਹੋਰ ਕਿਤੋਂ ਮੰਗ ਲਿਆ ਕਰੇ। ਜਦੋਂ ਕਹਿੰਦਾ ਉਹ ਰੋਜ਼ ਹੀ ਉਹਦੇ ਆ ਜਿਆ ਕਰੇ ਨਾ, ਉਹਨੇ ਖਿੱਚ ਕੇ ਇੱਕ ਦਿਨ ਉਹਦੇ ਚੱਕ ਕੇ ਰੋੜਾ ਮਾਰਿਆ, ਭਾਈ ਉਹਦੇ ਲਹੂ ਨਿਕਲ ਆਇਆ ਮੱਥੇ 'ਚੋਂ। ਤਾਂ ਦਿੱਤਾ ਉਹਨੂੰ ਕੁਛ ਨਾ। ਦੂਜੇ ਦਿਨ ਫੇਰ ਉਹ ਐਂ ਕਹਿ ਕੇ ਵਗ ਵਗ ਜਿਆ ਕਰੇ ਵੀ ਰੱਬ ਤੇਰਾ ਭਲਾ ਕਰੇ। ਉਹ ਦੂਜੇ ਦਿਨ ਫੇਰ ਆ ਗਿਆ। ਤਾਂ ਉਹ ਕਹਿਣ ਲੱਗਿਆ ਉਹਨੂੰ, ਧਨੀ ਬੰਦਾ ਸੀ ਜਿਹੜਾ, ਕਹਿੰਦਾ ਤੈਨੂੰ ਕੱਲ੍ਹ ਤੇਰੇ ਕਹਿੰਦਾ ਤੈਨੂੰ ਭੁੱਲ ਗਿਆ, ਕਹਿੰਦਾ ਮੈਂ ਤੇਰੇ ਰੋੜਾ ਮਾਰਿਆ ਤੀ, ਕਹਿੰਦਾ ਤੂੰ ਫੇਰ ਆ ਖੜਿਆ। ਭਾਈ ਉਹਨੇ ਚੱਕਿਆ ਰੋੜਾ, ਇੱਕ ਹੋਰ ਮਾਰਿਆ ਉਹਦੇ ਕੰਨ ਕੋਲੇ, ਉਦੋਂ ਵੀ ਜ਼ਿਆਦਾ ਲਹੂ ਨਿਕਲਿਆ ਆ। ਉਹ ਕਹਿੰਦਾ ਠੀਕ ਹੈ, ਰੱਬ ਤੇਰਾ ਭਲਾ ਕਰੇ, ਕਹਿੰਦਾ ਕਹਿ ਕੇ ਵਗ ਗਿਆ। ਤਾਂ ਚਲੋ ਹੋਰ ਮੰਗਿਆ ਮੁੰਗਿਆ ਤਾਂ ਉਹ ਜਿਹੜਾ ਧਨੀ ਬੰਦਾ ਸੀ ਉਹ ਉਹਦੇ ਮਗਰ ਲੱਗ ਲਿਆ ਵੀ ਇਹ ਕਿਹਾ ਜਿਹਾ ਬੰਦਾ ਹੈ, ਵੀ ਦੇਖਾਂ ਵੀ ਇਹ ਕਿੱਧਰ ਨੂੰ ਜਾਂਦਾ, ਕਿੱਥੋਂ ਆਉਂਦਾ, ਵੀ ਐਂ ਕਹਿ ਕੇ ਵਗ ਜਾਂਦਾ, ਇਹਨੇ ਮੈਨੂੰ ਕੁਛ ਵੀ ਨਹੀਂ ਕਿਹਾ, ਵੀ ਅੱਜ ਤਾਂ ਮੈਂ ਇਹਨੂੰ ਕੁੱਟਿਆ ਵੀ ਹੈ, ਰੋੜੇ ਵੀ ਮਾਰੇ, ਲਹੂ ਵੀ ਕੱਢਤਾ, ਵੀ ਇਹ ਬੋਲਿਆ ਹੀ ਨਹੀਂ ਕੋਈ ਗੱਲਬਾਤ, ਤਾਂ ਵੀ ਮੈਨੂੰ ਕਹਿੰਦਾ ਰੱਬ ਤੇਰਾ ਭਲਾ ਕਰੇ। ਭਾਈ ਉਹਦੇ ਮਗਰ ਲੱਗ ਲਿਆ। ਲੱਗਿਆ ਹੋਇਆ ਤਾਂ ਉਹ ਜਦੋਂ ਗਿਆ ਗਾਹਾਂ, ਝੌਂਪੜੀ ਸੀ ਇੱਕ, ਝੌਂਪੜੀ 'ਚ ਜਾ ਜਾਣ ਅੰਦਰ ਨਹੀਂ ਵੜਿਆ, ਜਾ ਕੇ ਝੌਂਪੜੀ ਦਾ ਗੇਟ ਖੋਲ੍ਹ ਕੇ ਉਹਨੇ ਇੱਕ ਅੰਦਰ ਨੂੰ ਹੱਥ ਕਰਕੇ ਰੋਟੀ, ਇੱਕ ਰੋਟੀ ਸੀ ਉਹਦੇ ਲਵੇ, ਉਹਨੇ ਆਪਦੀ ਘਰ ਵਾਲੀ ਨੂੰ ਫੜਾਤੀ। ਅਤੇ ਉਹਦੇ ਘਰ ਵਾਲੀ ਕਹਿੰਦੀ, ਤਾਂ ਉਹ ਉਹ ਜਿਹੜਾ ਬੰਦਾ ਸੀ ਸੇਠ ਧਨੀ ਜਿਹਨੇ ਰੋੜਾ ਮਾਰਿਆ ਸੀ, ਉਹ ਵੀ ਉਹਲੇ ਖੜ੍ਹ ਕੇ ਦੇਖ ਰਿਹਾ, ਸੁਣਦਾ ਉਹਨਾਂ ਦੀਆਂ ਗੱਲਾਂ ਝੌਂਪੜੀ ਦੇ ਉਹਲੇ। ਉਹ ਕਹਿਣ ਲੱਗੀ, ਕਹਿੰਦੀ ਅੱਜ ਕੀ ਗੱਲ, ਕਹਿੰਦੀ ਅੱਜ ਇੱਕੋ ਹੀ ਰੋਟੀ ਮਿਲੀ ਹੈ? ਉਹ ਕਹਿੰਦਾ ਹਾਂ, ਕਹਿੰਦਾ ਹਰੇਕ ਬੰਦਾ ਦਾਨ ਪੁੰਨ ਕਰਦਾ ਨਹੀਂ ਨਾ, ਕਹਿੰਦਾ ਕਈ ਤਾਂ ਵੀ ਕਹਿੰਦੇ ਨੇ ਵੀ ਤੂੰ ਕਮਾ ਕੇ ਖਾ ਲੈ, ਤੇਰੇ ਹੱਥ ਪੈਰ ਨਹੀਂ ਹੈਗੇ, ਤੂੰ ਰੱਬ ਨੇ ਦਿੱਤੇ ਨੇ, ਕਮਾ ਕੇ ਖਾ ਲੈ। ਕਈ ਤਾਂ ਕਹਿੰਦਾ ਇੱਥੇ ਥਾਈਂ ਜਾਂਦੇ ਨੇ ਵੀ ਰੋੜੇ ਵੀ ਮਾਰਦੇ ਨੇ। ਉਹ ਕਹਿੰਦੀ ਮੈਨੂੰ ਕੱਲ੍ਹ ਵੀ ਲੱਗਿਆ ਵੀ ਆਹ ਤੇਰੇ ਖੂਨ ਨਿਕਲਦਾ, ਕਹਿੰਦੀ ਅੱਜ ਵੀ ਦੇਖ ਤੇਰੇ ਤਾਂ ਖੂਨ ਨਿਕਲ ਰਿਹਾ, ਕਹਿੰਦੀ ਕੱਲ੍ਹ ਵੀ ਤੂੰ ਪਰਾਂ ਨੂੰ ਹੋ ਗਿਆ, ਕਹਿੰਦੀ ਮੈਨੂੰ ਸ਼ੱਕ ਜਿਹਾ ਪਿਆ ਵੀ ਤੇਰੇ ਖੂਨ ਨਿਕਲਦਾ ਸੀ। ਉਹ ਕਹਿਣ ਲੱਗਿਆ, ਕਹਿੰਦਾ ਲੈ ਸੁਣ ਲੈ, ਕਹਿੰਦਾ ਖੂਨ ਦੀ, ਕਹਿੰਦਾ ਆਪਣੇ ਵਿਆਹ ਤੋਂ ਪਹਿਲਾਂ ਕਨਾ ਕਹਿੰਦਾ ਵੀ ਆਪਾਂ ਬਹੁਤ ਅਮੀਰ ਸੀ, ਕਹਿੰਦਾ ਅਸੀਂ ਅਮੀਰ ਹੁੰਦੇ ਤੇ ਜਦੋਂ ਕਹਿੰਦਾ ਅਸੀਂ ਵੀ ਕਹਿੰਦਾ ਜੇ ਸਾਡੇ ਕੋਈ ਦਰ 'ਤੇ ਫਕੀਰ ਆਉਂਦਾ, ਕਹਿੰਦਾ ਭਿੱਖਿਆ ਲੈਣ, ਕੋਈ ਰੋਟੀ ਮੰਗਦਾ, ਆਟਾ ਮੰਗਦਾ, ਕੱਪੜਾ ਮੰਗਦਾ, ਕਹਿੰਦਾ ਅਸੀਂ ਵੀ ਉਹਦੇ ਨੂੰ ਉਹਨੂੰ ਐਈਂ ਗਾਲਾਂ ਕੱਢਦੇ ਹੁੰਦੇ ਵੀ ਤੇਰੇ ਟੁੱਟੇ ਹੋਏ ਨੇ ਹੱਥ ਪੈਰ, ਤੂੰ ਮੰਗਦਾ ਫਿਰਦਾ ਹੈ, ਤੂੰ ਕਮਾ ਕੇ ਖਾ ਲੈ। ਕਹਿੰਦਾ ਅਸੀਂ ਵੀ ਉਹਦੇ ਰੋੜੇ ਮਾਰਦੇ ਹੁੰਦੇ ਸੀ। ਅਤੇ ਕਹਿੰਦਾ ਅਗਲਾ ਸਾਨੂੰ ਬਦ ਦੁਆ ਦੇ ਕੇ ਜਾਂਦਾ ਵੀ ਜਿਵੇਂ ਮੈਂ ਸਾਨੂੰ ਕਰਦੇ ਹੋ ਤੁਹਾਡੇ ਨਾਲ ਵੀ ਲੋਕ ਐਈਂ ਕਰਨ, ਕਹਿੰਦਾ ਉਹ ਸਾਨੂੰ ਐਂ ਕਹਿ ਕੇ ਜਾਂਦੇ। ਕਹਿੰਦਾ ਅਸੀਂ ਹੁਣ ਇਹ ਜਿਹੜੀ ਮੇਰੇ ਰੋੜੇ ਪੈ ਰਹੇ ਨਾ, ਇਹ ਕਹਿੰਦਾ ਉਹ ਬਦ ਦੁਆ ਲੱਗੀਆਂ ਹੋਈਆਂ ਨੇ ਕਹਿੰਦਾ ਮੈਨੂੰ, ਕਹਿੰਦਾ ਇਸੇ ਕਰਕੇ ਕਹਿੰਦਾ ਹੁਣ ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਹੋਰ ਲੱਗਣ ਇਹ ਬਦ ਦੁਆ, ਸਾਨੂੰ ਤਾਂ ਲੱਗ ਗਈਆਂ, ਕਹਿੰਦਾ ਆਹ ਹਾਲ ਹੋ ਗਿਆ ਹੁਣ, ਕਹਿੰਦਾ ਉਹ ਰੋੜੇ ਮੇਰੇ ਵੱਜਦੇ ਨੇ, ਕਹਿੰਦਾ ਜਿਹੜੇ ਅਸੀਂ ਮਾਰਦੇ ਤੇ ਮੈਂ ਮਾਰਦਾ ਹੁੰਦਾ। ਤਾਂ ਕਹਿਣ ਲੱਗਿਆ ਵੀ ਹੁਣ ਮੈਂ ਮੈਂ ਨਹੀਂ ਚਾਹੁੰਦਾ ਵੀ ਕੋਈ ਹੋਰ ਵੀ ਐਂ ਕਿਸੇ ਦੇ ਰੋੜੇ ਪੈਣ, ਕੋਈ ਮੰਗਦਾ ਫਿਰੇ, ਕਹਿੰਦਾ ਮੈਂ ਤਾਂ ਕਹਿੰਦਾ ਵੀ ਰੱਬ ਸਾਰਿਆਂ ਨੂੰ ਖਾਣ ਜੋਗਾ ਦੇਵੇ। ਭਾਈ ਜਦੋਂ ਉਸ ਧਨੀ ਬੰਦੇ ਨੇ ਸੁਣਿਆ, ਬੜਾ ਹੈਰਾਨ ਹੋਇਆ ਉਹ ਵੀ ਮੈਂ ਇਹਨੂੰ ਕੁੱਟਦਾ, ਰੋੜੇ ਮਾਰਦਾ, ਵੀ ਇਹ ਮੇਰਾ ਇੰਨਾ ਭਲਾ ਸੋਚਦਾ, ਇਹ ਤਾਂ ਬੰਦਾ ਹੀ ਬਹੁਤ ਵਧੀਆ। ਫੇਰ ਉਹਨੂੰ ਲੈ ਕੇ ਗਿਆ, ਫਿਰ ਉਹਨੂੰ ਕਹਿੰਦਾ ਵੀ ਤੂੰ ਮੰਗਣ ਨਾ ਆਇਆ ਕਰ, ਵੀ ਮੈਂ ਤੇਰੇ ਘਰੇ ਹੀ ਪਹੁੰਚਾਇਆ ਕਰੂੰ ਇੱਥੇ ਖਾਣਾ ਤੁਹਾਡਾ, ਅਤੇ ਵੀ ਤੁਸੀਂ ਆਪਦਾ ਇੱਥੇ ਆਰਾਮ ਨਾਲ ਰਹੋ। ਤਾਂ ਫੇਰ ਉਹ ਕਬੂਤਰੀ ਨੂੰ ਕਹਿਣ ਲੱਗਿਆ, ਕਹਿੰਦਾ ਹੁਣ ਤਾਂ ਸਮਝ ਗਈ ਵੀ ਦੁਆ 'ਚ ਵੱਧ ਅਸਰ ਹੁੰਦਾ ਕਿ ਬਦ ਦੁਆ 'ਚ ਹੁੰਦਾ। ਸੋ ਇੰਨੀ ਕੁ ਬਾਤ ਜੀ, ਲੇਖੇ ਲਾਇਓ, ਧੰਨਵਾਦ।